ਤਾਂ ਬਾਕੀ ਬੱਚੋ, ਤੁਹਾਨੂੰ ਕਿੱਦਾਂ ਲੱਗਿਆ ਇੱਥੇ? ਬਹੁਤ ਵਧੀਆ। ਹਾਂ, ਤਾਂ ਚਲੋ ਬਹੁਤ।
ਸਰ, ਕੀ ਨਾਮ ਹੈ ਤੁਹਾਡਾ?
ਜਗਦੀਪ ਸਿੰਘ। ਹਾਂਜੀ, ਮੇਰਾ ਨਾਮ ਜਗਦੀਪ ਸਿੰਘ ਹੈ।
ਜਗਦੀਪ ਸਿੰਘ ਜੀ, ਕੀ ਕਹਿਣਾ ਚਾਹੋਗੇ, ਤੁਸੀਂ ਭਦੌੜ ਦੀ ਅਕੈਡਮੀ ਕਿਉਂ ਚੁਣੀ?
ਜੀ, ਮੈਂ ਸਾਰਿਆਂ ਨਾਲੋਂ ਪਹਿਲਾਂ ਤਾਂ ਸਰ ਦੀ ਵੀਡੀਓ ਦੇਖੀ ਅਤੇ ਉਸ ਤੋਂ ਬਾਅਦ ਮੈਂ ਆਪਣਾ ਪਹਿਲਾ ਫਾਰਮ ਭਰ ਕੇ ਅਤੇ ਫਿਰ ਭਦੌੜ ਅਕੈਡਮੀ ਵਿੱਚ ਆਇਆ। ਹੁਣ ਸਾਡੀ ਨਿੱਤ ਦੀ ਟ੍ਰੇਨਿੰਗ ਇੱਥੇ ਚੱਲਦੀ ਹੈ ਅਤੇ ਸੁਬਾਹ ਅਸੀਂ ਪੰਜ ਵਜੇ ਰੋਜ਼ ਟ੍ਰੇਨਿੰਗ ਲਈ ਜਾਂਦੇ ਹਾਂ ਅਤੇ ਸੱਤ ਵਜੇ ਸਾਡੀ ਟ੍ਰੇਨਿੰਗ ਮੁੱਕਦੀ ਹੈ। ਉਸ ਤੋਂ ਬਾਅਦ ਅਸੀਂ ਆਪਣੀ ਟ੍ਰੇਨਿੰਗ ਖਤਮ ਕਰਕੇ ਅਕੈਡਮੀ ਵਾਪਸ ਆ ਕੇ ਸਭ ਕੁਝ ਤਰੀਕੇ ਨਾਲ ਡਾਈਟ ਵਗੈਰਾ ਕਰਕੇ ਫਿਰ ਫਰੈਸ਼ ਹੋ ਕੇ ਨਹਾਉਂਦੇ ਪੈਂਦੇ ਹਾਂ।
ਕੁਲਦੀਪ ਸਰ ਦਾ ਤੁਹਾਡੇ ਨਾਲ ਕਿੱਦਾਂ ਰੋਲ ਹੈ, ਕਿੱਦਾਂ ਪਿਆਰ ਹੈ?
ਬਹੁਤ ਵਧੀਆ ਸਰ ਨੇ ਸਾਡੇ ਜੀ ਅਤੇ ਮਾਂ ਪਿਓ ਮਾਂ ਪਿਓ ਵਗੈਰਾ ਸਾਨੂੰ ਟਰੀਟ ਕਰਦੇ ਨੇ। ਇੱਦਾਂ ਲੱਗਦਾ ਨਹੀਂ ਕਿ ਅਸੀਂ ਬਾਹਰ ਆਏ ਹਾਂ, ਸਾਨੂੰ ਇੱਦਾਂ ਹੀ ਲੱਗਦਾ ਕਿ ਅਸੀਂ ਆਪਣੇ ਘਰ ਵਿੱਚ ਬੈਠੇ ਹਾਂ।
ਹੋਰ ਕੀ ਸੰਦੇਸ਼ ਦੇਣਾ ਚਾਹੋਗੇ? ਤੁਹਾਡੀ ਅਕੈਡਮੀ ਵਿੱਚ ਤੁਹਾਡੇ ਨਾਲ ਸਾਰੇ ਤਰ੍ਹਾਂ ਦੇ ਰੈੱਡ ਸਰਕਲ ਵਾਲੇ ਨੇ, ਹਨਾ, ਜਿਹੜੇ ਟ੍ਰੀਟ ਕਰਦੇ ਨੇ, ਤਾਂ ਤੁਹਾਡਾ ਕੀ ਡ੍ਰੀਮ ਹੈ ਜ਼ਿੰਦਗੀ 'ਚ, ਕੀ ਬਣਨਾ ਚਾਹੁੰਦੇ ਹੋ?
ਹਾਂਜੀ ਹਾਂਜੀ ਸਰ। ਜ਼ਿੰਦਗੀ ਦੇ ਵਿੱਚ ਪੰਜਾਬ ਪੁਲਿਸ ਦਾ ਮੇਰਾ ਡਰੀਮ ਹੈ ਜੀ ਅਤੇ ਮੈਂ ਪਹਿਲਾਂ ਐਮ ਟੀ ਐਸ ਦਾ ਪੇਪਰ ਦੇਣਾ। ਵੈਸੇ ਤਾਂ ਬਾਬੇ ਨਾਨਕ ਦੀ ਮਿਹਰ ਹੈ ਕਿ ਮੈਂ ਐਮ ਟੀ ਐਸ ਦਾ ਪੇਪਰ ਕਲੀਅਰ ਕਰ ਜੂੰਗਾ। ਫਿਰ ਵੀ ਜੇ ਬਾਈ ਚਾਂਸ ਕੁਛ ਨਹੀਂ ਹੁੰਦਾ ਤਾਂ ਮੈਂ ਆਪਣੀ ਮਿਹਨਤ ਫਿਰ ਵੀ ਜਾਰੀ ਰੱਖੂੰਗਾ। ਇੱਦਾਂ ਨਹੀਂ ਕਿ ਮੈਂ ਰੁਕ ਜੂੰਗਾ। ਮੈਂ ਆਪਣੀ ਮਿਹਨਤ 'ਤੇ ਕਾਮਯਾਬ ਪੱਕਾ ਮੰਜ਼ਿਲ ਨੂੰ ਦੇਖਣਾ ਹੁੰਦਾ ਤਾਂ ਉਹ ਆਪਣੀ ਮਿਹਨਤ ਨੂੰ ਜਾਰੀ ਰੱਖਦੇ ਨੇ। ਸਰ, ਮੈਂ ਆਪਣੀ ਮਿਹਨਤ 'ਤੇ ਖਰਾ ਉਤਰੂੰਗਾ ਅਤੇ ਆਪਣੇ ਮਾਂ ਪਿਓ ਦਾ ਸੁਪਨਾ ਪੂਰਾ ਕਰਨ 'ਚ ਮੈਂ ਆਪਣੀ ਸਾਰੀ ਮਿਹਨਤ, ਸਾਰੀ ਐਨਰਜੀ ਵਗੈਰਾ ਲਾਊਂਗਾ। ਹਾਂਜੀ, ਮੈਂ ਆਪਣਾ ਪਿੰਡ ਛੱਡ ਕੇ ਆਇਆ ਅਤੇ ਆਪਣੇ ਪਿੰਡ ਮੈਂ ਹੁਣ ਕੁਝ ਬਣ ਕੇ ਹੀ ਜਾਣਾ।